ਜਿਹੜੀ ਐਂਬੂਲੈਂਸ ਆ, ਜਿਹੜੀ ਡੈੱਡ ਬੋਡੀ ਵਾਲੀ ਗੱਡੀ ਆ, ਸ਼ੁਭਕਰਨ ਸਿੰਘ ਦੀ ਡੈੱਡ ਬੋਡੀ ਉਹਨਾਂ ਦੇ ਪਿੰਡ ਜ਼ਿਲ੍ਹਾ ਬਠਿੰਡਾ ਦੇ ਬੱਲੋ ਪਿੰਡ 'ਚ ਪਹੁੰਚ ਰਹੀ ਆ। ਮੌਤ ਹੋਈ ਹੈ ਜੀ।
ਬਹੁਤ ਦੁੱਖ ਹੈ ਜੀ, ਬਹੁਤ ਦੁੱਖ ਹੈ, ਬਹੁਤ ਜ਼ਿਆਦਾ ਦੁੱਖ ਹੈ, ਬਹੁਤ ਹੀ ਜ਼ਿਆਦਾ ਦੁੱਖ ਹੈ।
ਸਾਰੀਆਂ ਔਰ ਸਮੁੱਚੇ ਸਾਰੇ ਕਿਸਾਨਾਂ ਦੇ ਇੱਕ ਪ੍ਰੈਸ਼ਰ ਹੇਠ ਇਹ ਪਰਚਾ ਦਰਜ ਕੀਤਾ ਹੈ ਔਰ ਜਿਹੜਾ ਬਹੁਤ ਲੇਟ ਕੀਤਾ ਹੈ, ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀ। ਬਹੁਤ ਭਾਰੀ ਸੰਗਤ ਦੇ ਰੂਪ 'ਚ ਇੱਥੋਂ ਜਿਹੜਾ ਕਾਫਲਾ ਹੈ, ਉਹ ਸ਼ੁਭਕਰਨ ਸਿੰਘ ਦੇ ਜੱਦੀ ਪਿੰਡ ਬੱਲੋ ਜਾ ਰਿਹਾ ਹੈ ਜੀ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ ਖਨੌਰੀ ਬਾਰਡਰ ਤੇ ਮੌਜੂਦ ਹਾਂ। ਖਨੌਰੀ ਬਾਰਡਰ ਤੇ ਜਿਹੜਾ ਮਾਹੌਲ ਆ ਉਹ ਗਮਗੀਨ ਆ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਨੌਜਵਾਨ ਦੀ ਡੈੱਡ ਬੋਡੀ ਇੱਥੋਂ ਖਨੌਰੀ ਬਾਰਡਰ ਤੋਂ ਰਵਾਨਾ ਹੋਈ ਆ, ਜੋ ਉਹਨਾਂ ਦੇ ਪਿੰਡ ਬੱਲੋ ਵਿਖੇ ਪਹੁੰਚੇਗੀ। ਸੋ ਜ਼ਿਲ੍ਹਾ ਬਠਿੰਡਾ 'ਚ ਪਹੁੰਚੇਗੀ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਖਨੌਰੀ ਬਾਰਡਰ ਤੋਂ। ਸੋ ਇੱਥੇ ਖਨੌਰੀ ਬਾਰਡਰ ਤੇ ਪਹਿਲਾਂ ਸ਼ੁਭਕਰਨ ਸਿੰਘ ਦੀ ਡੈੱਡ ਬੋਡੀ ਇੱਥੇ ਪਹੁੰਚੀ, ਇੱਥੇ ਸ਼ਰਧਾਂਜਲੀ ਭੇਂਟ ਕੀਤੀ ਗਈ। ਸ਼ਰਧਾਂਜਲੀ ਭੇਂਟ ਕਰਨ ਤੋਂ ਬਾਅਦ ਜਿਹੜਾ ਕਾਫਲਾ ਉਹ ਇੱਥੋਂ ਰਵਾਨਾ ਹੋ ਚੁੱਕਿਆ। ਸੋ ਤਸਵੀਰਾਂ ਖਨੌਰੀ ਬਾਰਡਰ ਦੀਆਂ ਤੁਹਾਨੂੰ ਦਿਖਾ ਰਿਹਾ ਕਿ ਜਿਹੜਾ ਕਾਫਲਾ, ਵੱਡੀ ਗਿਣਤੀ 'ਚ ਕਿਸਾਨ ਆਗੂ ਨੇ, ਜਗਜੀਤ ਸਿੰਘ ਡੱਲੇਵਾਲ ਵੀ ਪਹੁੰਚਣਗੇ। ਵੱਡੀ ਗਿਣਤੀ 'ਚ ਕਿਸਾਨ ਆਗੂ ਇੱਥੋਂ ਕਾਫਲੇ ਸਮੇਤ ਚੱਲੇ ਨੇ ਅਤੇ ਗੱਲਬਾਤ ਵੀ ਕਰਾਂਗੇ ਸਾਰੀ, ਕਿਉਂਕਿ ਕਾਫਲਾ ਪਿੱਛੋਂ ਲਗਾਤਾਰ ਆ ਵੀ ਰਿਹਾ। ਸੋ ਗੱਲਬਾਤ ਵੀ ਕਰਾਂਗੇ ਕਿ ਕਿਸ ਤਰ੍ਹਾਂ ਦਾ ਇੱਥੇ ਮਾਹੌਲ ਆ, ਕਿਸ ਤਰ੍ਹਾਂ ਦੀ ਗਮਗੀਨ ਕਿਸਾਨ ਆਗੂਆਂ 'ਚ ਪੂਰਾ ਮਾਹੌਲ ਆ, ਜੋ ਪਿੰਡ ਬੱਲੋ ਅੱਜ ਅੰਤਿਮ ਸੰਸਕਾਰ ਹੋਵੇਗਾ। ਸੋ ਕਾਫਲਾ ਜਿਹੜਾ ਇੱਥੋਂ ਲਗਾਤਾਰ ਰਵਾਨਾ ਹੋ ਰਿਹਾ। ਕਾਫਲੇ ਦੀਆਂ ਤਸਵੀਰਾਂ ਤੁਹਾਨੂੰ ਖਨੌਰੀ ਬਾਰਡਰ ਤੋਂ ਦਿਖਾ ਰਹੇ ਹਾਂ।
ਵਿੱਚ ਵੀ ਕੋਈ ਇਹੋ ਜਿਹੀ ਤੁਹਾਨੂੰ ਕੋਈ ਉਦਾਹਰਨ ਨਹੀਂ ਮਿਲੇਗੀ ਜਿਹੋ ਜਿਹੀ ਹਰਿਆਣਾ ਪੁਲਿਸ ਨੇ ਔਰ ਹਰਿਆਣਾ ਸਰਕਾਰ ਨੇ ਔਰ ਬੀਜੇਪੀ ਸਰਕਾਰ ਨੇ ਇਹਨਾਂ ਗਲਤ ਵਿਹਾਰ ਕੀਤਾ ਹੋਇਆ ਲੋਕਾਂ ਨਾਲ ਜੀ। ਔਰ ਆਪਦੇ ਹੀ ਲੋਕ, ਉਹਨਾਂ ਦੇ ਆਪਦੇ ਲੋਕ ਹੋਣ, ਕਿਸੇ ਵੀ ਸਟੇਟ ਦੇ, ਕਿਸੇ ਵੀ ਦੇਸ਼ ਦੇ ਕਿਸਾਨ ਕਦੇ ਵੀ ਕੋਈ ਸਰਕਾਰਾਂ ਐਵੇਂ ਨਹੀਂ ਕਰਦੀਆਂ ਜਿਵੇਂ ਇਹਨਾਂ ਨੇ ਕੀਤਾ ਹੋਇਆ, ਹਰਿਆਣਾ ਸਰਕਾਰ ਨੇ, ਬੀਜੇਪੀ ਸਰਕਾਰ ਨੇ।
ਬਿਲਕੁਲ। ਬਾਕੀ ਤੁਹਾਨੂੰ ਕਿਵੇਂ ਲੱਗਦਾ ਪੰਜਾਬ ਸਰਕਾਰ ਨੇ ਦੇਰੀ ਕਰੀ, ਕਿਉਂਕਿ ਅੱਜ 8ਵਾਂ ਦਿਨ ਹੋ ਗਿਆ ਜੀ, ਪੋਸਟਮਾਰਟਮ ਰਾਤ ਹੋਇਆ ਤੇ ਪਰਚੇ ਦਰਜ ਨਹੀਂ ਹੋਏ ਸੀ। ਚਲੋ ਹੁਣ ਪਰਚੇ ਦਰਜ ਕੀਤੇ ਨੇ ਕਿ ਹਰਿਆਣਾ ਪੁਲਿਸ ਦੇ ਅਣਪਛਾਤਿਆਂ ਤੇ।
ਇਹ ਵੀ ਕਿਸਾਨਾਂ ਦੇ ਜਿਹੜਾ ਇਕਜੁੱਟਤਾ ਦੇ ਕਾਰਨ ਜਿੰਨੀਆਂ ਵੀ ਕਿਸਾਨ ਯੂਨੀਅਨ ਨੇ ਸਾਰੀਆਂ ਔਰ ਸਮੁੱਚੇ ਸਾਰੇ ਕਿਸਾਨਾਂ ਦੇ ਇੱਕ ਪ੍ਰੈਸ਼ਰ ਹੇਠ ਇਹ ਪਰਚਾ ਦਰਜ ਕੀਤਾ ਹੈ ਔਰ ਜਿਹੜਾ ਬਹੁਤ ਲੇਟ ਕੀਤਾ ਹੈ, ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀ।
ਠੀਕ ਹੈ। ਬਾਕੀ ਕਿਵੇਂ ਲੱਗਦਾ ਜੀ, ਜਿਵੇਂ ਮੀਟਿੰਗਾਂ ਤੇ ਮੀਟਿੰਗਾਂ ਵੀ ਹੋਈਆਂ, ਜਿਹੜੇ ਇੱਕ ਮੰਗਾਂ ਪ੍ਰਤੀ ਤੁਸੀਂ ਇੱਥੇ ਪਹੁੰਚੇ ਸੀ, ਪਰ ਗੱਲ ਉੱਥੇ ਹੀ ਅੜਕੀ ਪਈ ਆ, ਕਿਉਂਕਿ ਉਸ ਤੋਂ ਬਾਅਦ ਜਦੋਂ ਸ਼ੁਭਕਰਨ ਦੀ ਮੌਤ ਹੋਈ, ਉਸ ਤੋਂ ਬਾਅਦ ਸਾਰੇ ਆਗੂਆਂ ਨੇ ਵੀ ਰੋਕਤਾ ਸੀ ਸਿਸਟਮ, ਕਿ ਸਰਕਾਰ ਵੀ ਪੂਰੀ ਸਖਤ ਆ।
ਵੇਖੋ, ਜਿਹੜੇ ਵੀ ਕਿਸਾਨ ਲੀਡਰ ਨੇ ਸਾਰੇ ਜਿਹੜੇ ਨੇ, ਉਹ ਸਾਰੇ ਇਸ ਚੀਜ਼ ਨੂੰ ਭਲੀ ਭਾਂਤ ਜਾਣਦੇ ਨੇ ਵੀ ਜਿਹੜੀ ਸੈਂਟਰ ਸਰਕਾਰ ਹੈ, ਬੀਜੇਪੀ ਸਰਕਾਰ, ਉਹਦੇ ਨਾਲ ਕਿਵੇਂ ਟੱਕਰ ਲੈਣੀ ਹੈ। ਔਰ ਉਹਨਾਂ ਦੀ ਜਿਹੜੀ ਆਪਦੀ ਵਿਉਂਤਬੰਦੀ ਹੈ, ਉਹ ਬਹੁਤ ਸੁਲਝੇ ਹੋਏ ਲੀਡਰ ਨੇ ਸਾਰੇ। ਉਹ ਜਿਵੇਂ ਵੀ ਆਦੇਸ਼ ਦੇਣਗੇ ਪੂਰੀ। ਹੁਣ ਜਿਹੜਾ ਇਸ ਟਾਈਮ ਜਿੰਨਾ ਇਹ ਸੰਘਰਸ਼ ਹੈ, ਤਕਰੀਬਨ ਦੋਵਾਂ ਬਾਰਡਰਾਂ ਤੇ, ਸ਼ੰਭੂ ਬਾਰਡਰ ਤੇ ਵੀ, ਖਨੌਰੀ ਬਾਰਡਰ ਤੇ ਵੀ, ਪੂਰੀ ਸੰਗਤ ਜਿੰਨੀ ਇੱਥੇ ਵੇ, ਜਿੰਨੇ ਕਿਸਾਨ ਨੇ ਤੇ ਉਹ ਸਾਰੇ ਜਾਬਤੇ 'ਚ ਨੇ। ਉਹ ਸਾਰੇ ਆਪਦੇ ਆਗੂਆਂ ਦਾ ਆਦੇਸ਼ ਮੰਨ ਰਹੇ ਨੇ, ਜਿਵੇਂ ਉਹ ਕਹਿ ਰਹੇ ਨੇ ਲੀਡਰ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲ ਰਹੇ ਨੇ ਜੀ।
ਹੁਣ ਕਿਵੇਂ ਦੀ ਮਤਲਬ ਪਲੈਨਿੰਗ ਆ? ਹੁਣ ਇੱਥੋਂ ਪੂਰਾ ਕਾਫਲਾ ਚੱਲਣਾ ਇੱਥੇ ਜਿਹੜਾ ਬੱਲੋ ਪਿੰਡ ਨੂੰ ਜਾਣਾ?
ਹਾਂ ਜੀ, ਬਹੁਤ ਭਾਰੀ ਸੰਗਤ ਦੇ ਰੂਪ 'ਚ ਇੱਥੋਂ ਜਿਹੜਾ ਕਾਫਲਾ ਹੈ, ਉਹ ਸ਼ੁਭਕਰਨ ਸਿੰਘ ਦੇ ਜੱਦੀ ਪਿੰਡ ਬੱਲੋ ਜਾ ਰਿਹਾ ਜੀ। ਉਹਨਾਂ ਦੇ ਅੰਤਿਮ ਸੰਸਕਾਰ ਦੇ ਵਿੱਚ ਸ਼ਾਮਲ ਹੋਣ ਵਾਸਤੇ। ਉਹਨਾਂ ਦੀ ਮ੍ਰਿਤਕ ਦੇਹ ਵੇ ਜਿਹੜੀ, ਉਹ ਵੀ ਇੱਥੇ ਖਨੌਰੀ ਬਾਰਡਰ ਤੇ ਲੈ ਕੇ ਆਏ ਸੀ। ਸਾਰੇ ਪੰਜਾਬ ਹਰਿਆਣੇ ਦੇ ਕਿਸਾਨ ਉੱਥੇ ਅੱਜ ਉਹਨਾਂ ਦੇ ਸੰਸਕਾਰ ਤੇ ਪਹੁੰਚਣਗੇ ਜੀ।
ਯਾਨੀ ਕਿ ਪਹਿਲਾਂ ਇੱਥੇ ਖਨੌਰੀ ਬਾਰਡਰ ਤੇ ਸ਼ਰਧਾਂਜਲੀ ਦਿੱਤੀ ਗਈ ਹੈ ਸ਼ੁਭਕਰਨ?
ਬਿਲਕੁਲ ਜੀ, ਬਿਲਕੁਲ। ਸਾਰੇ ਪੰਜਾਬ ਹਰਿਆਣੇ ਦੇ ਕਿਸਾਨਾਂ ਨੇ, ਸਮੁੱਚੇ ਯੂਨੀਅਨ ਵਾਲੇ ਜਿਹੜੇ ਵੱਡੇ ਸੀਨੀਅਰ ਲੀਡਰ ਨੇ, ਉਹਨਾਂ ਸਾਰਿਆਂ ਨੇ, ਡੱਲੇਵਾਲ ਸਾਹਿਬ ਆਏ ਨੇ, ਉਹ ਨਾਲ ਹੀ ਚੱਲ ਰਹੇ ਨੇ ਇੱਥੇ। ਉਹਨਾਂ ਨੇ ਸਾਰਿਆਂ ਨੇ ਇੱਥੇ ਸ਼ਰਧਾਂਜਲੀ ਉਹਨੂੰ ਦਿੱਤੀ ਹੈ ਸ਼ੁਭਕਰਨ ਨੂੰ।
ਸਾਰੇ ਆਗੂਆਂ ਨੇ ਯਾਨੀ ਕਿ ਹੁਣ ਬੱਲੋ ਪਿੰਡ ਪਹੁੰਚਣਾ ਤੇ ਉੱਥੇ ਹੀ ਸਾਰੀਆਂ ਅੰਤਿਮ ਰਸਮਾਂ ਨੇ ਜਿਹੜੀਆਂ ਹੋਣੀਆਂ।
ਹਾਂਜੀ ਹਾਂਜੀ, ਸਾਰੇ ਉੱਥੇ ਬੱਲੋ ਪਿੰਡ ਜਾਣਗੇ ਜੀ, ਉਹਨਾਂ ਦੇ ਸ਼ੁਭਕਰਨ ਦੇ ਜੱਦੀ ਪਿੰਡ ਜੀ। ਉੱਥੇ ਜਾ ਕੇ ਜਿਹੜਾ ਉਹਦਾ ਅੰਤਿਮ ਸੰਸਕਾਰ ਕੀਤਾ ਜਾਏਗਾ ਜੀ, ਔਰ ਸਾਰੇ ਸੰਗਤ ਜਿਹੜੀ ਉੱਥੇ ਉਹਨਾਂ ਦੇ ਅੰਤਿਮ ਅਰਦਾਸ 'ਚ ਉੱਥੇ ਉਹਨਾਂ ਦੇ ਮਤਲਬ ਕਿ ਅੰਤਿਮ ਸੰਸਕਾਰ 'ਚ ਸ਼ਾਮਲ ਹੋਏਗੀ।
ਬਿਲਕੁਲ ਜੀ। ਸੋ ਖਨੌਰੀ ਬਾਰਡਰ ਦੀਆਂ ਜਿਹੜੀਆਂ ਪੂਰੀਆਂ ਉਦਾਸਮਈ ਤਸਵੀਰਾਂ ਨੇ, ਗਮਗੀਨ ਤਸਵੀਰਾਂ ਨੇ। ਸ਼ੁਭਕਰਨ ਦੀ ਡੈੱਡ ਬੋਡੀ ਖਨੌਰੀ ਬਾਰਡਰ ਪਹੁੰਚੀ ਪਟਿਆਲਾ ਰਜਿੰਦਰਾ ਹਸਪੀਟਲ ਤੋਂ ਚੱਲ ਕੇ। ਉਸ ਤੋਂ ਬਾਅਦ ਖਨੌਰੀ ਬਾਰਡਰ ਤੇ ਸ਼ਰਧਾਂਜਲੀ ਦੇਣ ਤੋਂ ਬਾਅਦ ਹੁਣ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਕਾਫਲੇ 'ਚ, ਕਾਫਲਾ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦਾ ਅਤੇ ਬਹੁਤ ਹੀ ਗਮਗੀਨ ਮਾਹੌਲ 'ਚ ਜਿਹੜੀ ਐਂਬੂਲੈਂਸ ਆ, ਜਿਹੜੀ ਡੈੱਡ ਬੋਡੀ ਵਾਲੀ ਗੱਡੀ ਆ, ਸ਼ੁਭਕਰਨ ਸਿੰਘ ਦੀ ਡੈੱਡ ਬੋਡੀ ਉਹਨਾਂ ਦੇ ਪਿੰਡ ਜ਼ਿਲ੍ਹਾ ਬਠਿੰਡਾ ਦੇ ਬੱਲੋ ਪਿੰਡ 'ਚ ਪਹੁੰਚ ਰਹੀ ਆ। ਸੋ ਆਗੂਆਂ 'ਚ ਬੜੀ ਉਦਾਸੀ ਆ। ਕਿਵੇਂ ਦੇਖਦੇ ਹੋ ਜੀ, ਸ਼ੁਭਕਰਨ ਸਿੰਘ ਦੀ ਮੌਤ ਹੋਈ ਹੈ ਜੀ?
ਬਹੁਤ ਦੁੱਖ ਹੈ ਜੀ, ਬਹੁਤ ਦੁੱਖ ਹੈ, ਬਹੁਤ ਜ਼ਿਆਦਾ ਦੁੱਖ ਹੈ, ਬਹੁਤ ਹੀ ਜ਼ਿਆਦਾ ਦੁੱਖ ਹੈ।
ਹੁਣ ਉੱਥੇ ਜਾਵਾਂਗੇ, ਪਿੰਡ ਜਾਵਾਂਗੇ ਸ਼ੁਭਕਰਨ?
ਜਾਵਾਂਗੇ।
ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਖਨੌਰੀ ਬਾਰਡਰ ਦੀਆਂ, ਜਿੱਥੋਂ ਦੀਆਂ ਤਸਵੀਰਾਂ ਦੇਖੋ ਕਿ ਨੌਜਵਾਨ ਸ਼ੁਭਕਰਨ ਸਿੰਘ ਨੂੰ ਸ਼ਰਧਾਂਜਲੀਆਂ ਭੇਂਟ ਕੀਤੀਆਂ ਜਾ ਰਹੀਆਂ ਨੇ ਤੇ ਅੰਤਿਮ ਰਸਮਾਂ ਉਹਨਾਂ ਦੇ ਪਿੰਡ ਜ਼ਿਲ੍ਹਾ ਬਠਿੰਡਾ 'ਚ ਪਹੁੰਚਣਗੇ ਆਗੂ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਵੀ ਨਾਲ ਮੌਜੂਦ ਨੇ। ਸੋ ਤਸਵੀਰਾਂ ਖਨੌਰੀ ਬਾਰਡਰ ਦੀਆਂ, ਜਿੱਥੋਂ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਆ ਨੌਜਵਾਨ ਸ਼ੁਭਕਰਨ ਸਿੰਘ। ਸੋ ਲਗਾਤਾਰ ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਸੀ ਕਿ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ, ਫਿਰ ਅਸੀਂ ਅੰਤਿਮ ਸੰਸਕਾਰ ਕਰਾਂਗੇ। ਸੋ ਅੱਜ ਅੰਤਿਮ ਸੰਸਕਾਰ ਲਈ ਜਿਹੜੀ ਡੈੱਡ ਬੋਡੀ ਆ ਸ਼ੁਭਕਰਨ ਸਿੰਘ ਦੀ, ਉਹ ਖਨੌਰੀ ਬਾਰਡਰ ਤੇ ਪਹੁੰਚੀ। ਉੱਥੇ ਸ਼ਰਧਾਂਜਲੀਆਂ ਭੇਂਟ ਕੀਤੀਆਂ ਗਈਆਂ। ਸ਼ਰਧਾਂਜਲੀ ਭੇਂਟ ਕਰਨ ਤੋਂ ਬਾਅਦ ਹੁਣ ਖਨੌਰੀ ਬਾਰਡਰ ਤੋਂ ਚੱਲ ਕੇ ਬਠਿੰਡੇ ਨੂੰ ਚੱਲੇਗੀ, ਜ਼ਿਲ੍ਹਾ ਬਠਿੰਡਾ ਦੇ ਬੱਲੂਆਣਾ ਪਿੰਡ। ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਖਨੌਰੀ ਬਾਰਡਰ ਦੀਆਂ ਦਿਖਾ ਰਿਹਾ। ਨੌਜਵਾਨ ਸ਼ੁਭਕਰਨ ਸਿੰਘ, ਅੱਜ 8ਵੇਂ ਦਿਨ ਅੰਤਿਮ ਸੰਸਕਾਰ ਹੋਣਾ ਉਹਨਾਂ ਦੇ ਪਿੰਡ, ਜ਼ਿਲ੍ਹਾ ਬਠਿੰਡਾ, ਪਿੰਡ ਬੱਲੋ। ਸੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਐਂਬੂਲੈਂਸ ਦੀਆਂ ਫੁੱਲਾਂ ਦੀ ਵਰਖਾ ਹੋ ਰਹੀ ਆ ਅਤੇ ਨੌਜਵਾਨ ਸ਼ੁਭਕਰਨ ਸਿੰਘ ਖਨੌਰੀ ਬਾਰਡਰ ਤੋਂ ਉਹਨਾਂ ਦੀ ਡੈੱਡ ਬੋਡੀ ਉਹਨਾਂ ਦੇ ਪਿੰਡ ਨੂੰ ਇੱਥੋਂ ਰਵਾਨਾ ਹੁੰਦੀ ਹੋਈ ਅਤੇ ਭਾਰਤੀ ਕਿਸਾਨ ਜਥੇਬੰਦੀ ਵੱਲੋਂ ਲਗਾਤਾਰ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ, ਸਰਕਾਰਾਂ ਖਿਲਾਫ, ਸਰਕਾਰਾਂ ਵਿਰੁੱਧ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਸੋ ਲਗਾਤਾਰ ਤਸਵੀਰਾਂ ਖਨੌਰੀ ਬਾਰਡਰ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਨੌਜਵਾਨ ਸ਼ੁਭਕਰਨ ਸਿੰਘ ਦੀ ਜਿਹੜੀ ਡੈੱਡ ਬੋਡੀ ਆ, ਪਿੰਡ ਨੂੰ ਪਹੁੰਚ ਰਹੇ ਹੋ ਜੀ ਫਿਰ?
ਅੱਛਾ ਅੱਛਾ। ਹਾਂ, ਹੁਣ ਆਪਾਂ ਪਿੰਡ ਨੂੰ ਲੈ ਕੇ ਜਾ ਰਹੇ ਹਾਂ ਤੇ ਲਗਭਗ 2 ਵਜੇ ਨੂੰ ਪਿੰਡ ਬੱਲੋ ਦੇ ਵਿੱਚ ਪਹੁੰਚ ਜਾਂਗੇ। ਜਿਹਨੇ ਵੀ ਮੈਂ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਸੁਨੇਹਾ ਵੀ ਦੇਣਾ ਚਾਹੁੰਦਾ ਕਿ ਅਸੀਂ ਇੱਥੋਂ ਰੂਟ ਜਾਵਾਂਗੇ ਪਾਤੜਾਂ, ਸੰਗਰੂਰ, ਸੰਗਰੂਰ ਤੋਂ ਬਾਈਪਾਸ ਹੁੰਦੇ ਮਸਤੂਆਣਾ, ਹੰਡਿਆਇਆ, ਬਰਨਾਲਾ, ਬਰਨਾਲਾ ਬਾਈਪਾਸ ਤੇ ਤਪੇ ਤੋਂ ਖੱਬੇ ਹੱਥ ਪਿੰਡ ਵੱਲੋਂ ਨੂੰ ਸੜਕ ਜਾਂਦੀ ਹੈ, ਜਿੱਥੇ ਉਹਦਾ ਸੰਸਕਾਰ ਕੀਤਾ ਜਾਣਾ ਸਾਡੇ ਸ਼ਹੀਦ ਦਾ। ਤਾਂ ਜਿਸ ਵੀ ਬੰਦੇ ਨੇ ਦਰਸ਼ਨ ਕਰਨੇ ਆ, ਉਹ ਟਾਈਮ ਕੱਢ ਕੇ ਉਸ ਰੋਡ ਤੇ ਤਪੇ ਹੰਡਿਆਏ ਚੌਂਕ 'ਚ ਉਹ ਆ ਜਾਣ। ਤਾਂ ਜਿਹੜਾ ਲਗਭਗ ਅਸੀਂ 2 ਵਜੇ ਨੂੰ ਪਿੰਡ ਬੱਲੋ ਦੇ ਵਿੱਚ ਪਹੁੰਚ ਕੇ 3 ਵਜੇ ਸੰਸਕਾਰ ਕਰ ਰਹੇ ਹਾਂ।
ਠੀਕ ਹੈ। ਤੇ ਖਨੌਰੀ ਬਾਰਡਰ ਤੋਂ ਹੁਣ ਤੁਸੀਂ ਇੱਥੋਂ ਚੱਲ ਰਹੇ ਹੋ, ਪੂਰਾ ਕਾਫਲਾ ਜਾਣਾ ਇੱਥੇ, ਜਿਵੇਂ ਉਹਨਾਂ ਦੀ ਐਂਬੂਲੈਂਸ ਗੱਡੀ ਹੈ?
ਨਹੀਂ, ਲੋਕ ਇੱਥੇ ਹੀ ਰਹਿਣਗੇ, ਰਾਹ ਦੇ ਵਿੱਚ ਕਾਫਲਾ ਰਲਦਾ ਹੀ ਜਾਣਾ। ਜਿਹੜੇ ਮੂਹਰੇ ਦਰਸ਼ਨਾਂ ਲਈ ਆਉਣਗੇ, ਸੰਸਕਾਰ ਤੇ ਜਾਣਾ, ਉਹ ਆਉਣਗੇ। ਇਹ ਜਿਹੜੀ ਫੌਜ ਆ ਸਾਡੀ, ਇਹ ਮੋਰਚਾ 'ਚ ਡਟੀ ਰਹੂਗੀ, ਇਹ ਇੱਥੇ ਰਹੂ।
ਜਗਜੀਤ ਸਿੰਘ ਡੱਲੇਵਾਲ ਨਾਲ ਜਾਣਗੇ, ਆਗੂ ਵੀ ਪਹੁੰਚਣਗੇ।
ਹਾਂ, ਸਾਰੇ ਆਗੂ ਪਹੁੰਚਣਗੇ, ਦੋਨੇ ਫੋਰਮਾਂ ਦੇ ਆਗੂ ਪਹੁੰਚਣਗੇ। ਪੰਧੇਰ ਸਾਹਿਬ ਵੀ ਜਾਊਗਾ, ਇਹ ਵੀ ਜਾਣਗੇ। ਚਲੋ, ਅਸੀਂ ਇਸ ਕਰਕੇ ਜਿਹੜਾ ਅੱਜ 29 ਦਾ ਪ੍ਰੋਗਰਾਮ ਦੇਣਾ ਸੀਗਾ, ਉਹ ਥੋੜ੍ਹਾ ਜਿਹਾ ਡਿਲੇ ਹੋ ਸਕਦਾ, ਜਿੰਨਾ ਚਿਰ ਸੰਸਕਾਰ ਨਹੀਂ ਹੁੰਦਾ। ਸੰਸਕਾਰ ਤੋਂ ਬਾਅਦ ਇਹ ਪੀਸੀ ਕਰਕੇ ਅਗਲਾ ਪ੍ਰੋਗਰਾਮ ਵੀ ਦੇਵਾਂਗੇ।
ਬਾਕੀ ਕਿਵੇਂ ਦੇਖਦੇ ਹੋ ਵੀ 8ਵੇਂ ਦਿਨ ਅੱਜ ਸੰਸਕਾਰ ਹੋ ਰਿਹਾ? ਪਹਿਲਾਂ ਸਰਕਾਰ ਨੇ ਕੋਈ FIR ਦਰਜ ਨਹੀਂ ਕੀਤੀ, ਉਸ ਤੋਂ ਬਾਅਦ 302 ਦਾ ਪਰਚਾ ਹੋਇਆ, ਫਿਰ ਉਸ ਤੋਂ ਬਾਅਦ ਹੀ ਤੁਸੀਂ ਮੰਨੀ ਹੈ।
ਹਾਂ, ਇਸੇ ਗੱਲ ਤੇ ਅੜੀ ਸੀ। ਆਪਣੀ ਗੱਲਬਾਤ ਤਾਂ ਪਹਿਲਾਂ ਹੋ ਗਈ ਸੀ ਕਿ ਸਰਕਾਰ ਮੰਨ ਗਈ ਸੀ ਸ਼ਹੀਦ ਦਾ ਦਰਜਾ ਦਿੰਨੇ ਆ। ਸ਼ਹੀਦ ਦੀ ਜਿਹੜੀ ਉਹਨਾਂ ਨੇ ਰਾਸ਼ੀ ਰੱਖੀ ਹੋਈ ਆ ਪੰਜਾਬ ਸਰਕਾਰ ਨੇ, ਉਹ ਬੜੀ ਚਰਚਾ ਚੱਲ ਰਹੀ ਆ ਵੀ ਕਿੰਨੇ ਮੰਗੇ ਪਰਿਵਾਰ ਨੇ, ਕਿੰਨੇ ਜਥੇਬੰਦੀ ਨੇ ਦਵਾਤੇ। ਇਹ ਨਹੀਂ ਦਵਾਏ। ਉਹ ਸਰਕਾਰ ਨੇ ਪਹਿਲੇ ਫੈਸਲਾ ਕਰਿਆ ਹੋਇਆ, ਚਾਹੇ ਕੋਈ ਸਾਡਾ ਨੌਜਵਾਨ ਬਾਰਡਰਾਂ ਤੇ ਸ਼ਹੀਦ ਹੁੰਦਾ, ਚਾਹੇ ਪੁਲਿਸ 'ਚ ਸ਼ਹੀਦ ਹੁੰਦਾ, ਉਹਨੂੰ ਅਸੀਂ 1 ਕਰੋੜ ਰੁਪਈਆ ਰਾਸ਼ੀ ਦੇਵਾਂਗੇ। ਉਹ ਜਿੰਨੀਆਂ ਸਹੂਲਤਾਂ ਸ਼ਹੀਦੀ ਨੂੰ ਮਿਲਦੀਆਂ ਹੁੰਦੀਆਂ, ਉਹ ਸਾਰੀਆਂ ਨੂੰ ਮਿਲਣਗੀਆਂ। ਉਹਦੇ ਤਾਂ ਨਾਲ ਜਿਹੜੀ ਉਸ ਪਰਿਵਾਰ ਨੂੰ, ਸ਼ੁਭਕਰਨ ਦੀ ਭੈਣ ਨੂੰ ਨੌਕਰੀ ਦੇਣ ਦੀ ਗੱਲ ਕਹੀ ਸੀ, ਉਹ ਨੌਕਰੀ ਵਾਲੀ ਪਹਿਲਾਂ ਗੱਲ ਹੋ ਗਈ ਸੀ। ਗੱਲ FIR ਦਰਜ ਤੇ ਹੋ ਗਈ ਸੀ ਗੱਲ ਕਿ ਅਸੀਂ FIR ਦਰਜ ਨਹੀਂ ਕਰ ਰਹੇ। ਉਹ ਜਿਹੜੇ ਲਗਾਤਾਰ ਸਾਨੂੰ ਇਸ ਪਰਿਵਾਰ ਨੂੰ ਵੀ ਤਕਲੀਫ ਝੱਲਣੀ ਪਈ, ਜਿਹੜੇ ਰਿਸ਼ਤੇਦਾਰ, ਦੋਸਤ, ਮਿੱਤਰ ਇਹਨਾਂ ਦੇ ਘਰੇ ਆਏ, ਪੰਚਾਇਤ, ਉਹ 2 ਦਿਨ ਮੈਨੂੰ ਇਹ ਲੱਗਦਾ ਵੀ 3 ਦਿਨ ਸਾਨੂੰ ਸੜਕ ਤੇ ਵੀ ਬੈਠਣਾ ਪਿਆ ਰਾਮਪੁਰਾ ਫੂਲ ਦੇ ਵਿੱਚ। ਆਖਰ ਨੂੰ ਜੋ ਇਹ ਫੈਸਲਾ ਕੱਲ੍ਹ ਨੂੰ ਸ਼ਾਮ ਨੂੰ ਹੋਇਆ, ਤਾਂ ਜੇ ਮੈਨੂੰ ਲੱਗਦਾ ਵੀ ਸਰਕਾਰ ਨੂੰ ਪਹਿਲਾਂ ਹੀ ਕਰ ਲੈਣਾ ਚਾਹੀਦਾ ਸੀ, ਜਿਹੜੇ 4 ਦਿਨ ਲੇਟ ਕੀਤੇ ਆ, ਸਿੱਧੀ ਦੀ ਸਿੱਧੀ ਇਹਦਾ ਪ੍ਰਸ਼ਾਸਨ ਤੇ ਸਰਕਾਰ ਜ਼ਿੰਮੇਵਾਰ ਹੈ।
ਬਿਲਕੁਲ ਜੀ। ਸੋ ਤਸਵੀਰਾਂ ਤੁਹਾਨੂੰ ਖਨੌਰੀ ਬਾਰਡਰ ਦੀਆਂ ਦਿਖਾ ਰਿਹਾ, ਜਿੱਥੇ ਨੌਜਵਾਨ ਸ਼ੁਭਕਰਨ ਸਿੰਘ ਦੀ ਜਿਹੜੀ ਡੈੱਡ ਬੋਡੀ ਆ, ਉਹ ਇੱਥੋਂ ਰਵਾਨਾ ਹੋ ਰਹੀ ਆ। ਸੋ ਉਹਨਾਂ ਦੇ ਪਿੰਡ ਬੱਲੋ ਵਿਖੇ ਉਹਨਾਂ ਦਾ ਅੰਤਿਮ ਸੰਸਕਾਰ ਕਰਨਾ। ਤਸਵੀਰਾਂ ਤੁਹਾਨੂੰ ਖਨੌਰੀ ਬਾਰਡਰ ਦੀਆਂ ਦਿਖਾ ਰਿਹਾ, ਜਿੱਥੋਂ ਆਗੂਆਂ ਨੇ ਦੱਸਿਆ ਕਿ ਪਾਤੜਾਂ ਹੁੰਦੀ ਹੋਈ ਸੰਗਰੂਰ ਬਾਈਪਾਸ ਤੋਂ ਮੁੜ ਕੇ ਉਹਨਾਂ ਦੇ ਅੱਗੇ ਪਿੰਡ ਪਹੁੰਚਣਾ। ਸੋ ਲਗਾਤਾਰ ਤਸਵੀਰਾਂ ਖਨੌਰੀ ਬਾਰਡਰ ਦੀਆਂ ਤੁਹਾਨੂੰ ਦਿਖਾ ਰਿਹਾ। ਸਤਨਾਮ ਸ੍ਰੀ ਵਾਹਿਗੁਰੂ ਦਾ ਆਗੂ ਜਾਪ ਵੀ ਕਰ ਰਹੇ ਨੇ ਅਤੇ ਸ਼ਰਧਾਂਜਲੀਆਂ ਭੇਂਟ ਕਰਨ ਤੋਂ ਬਾਅਦ ਹੁਣ ਇੱਥੋਂ ਨੌਜਵਾਨ ਸ਼ੁਭਕਰਨ ਸਿੰਘ ਦੀ ਜਿਹੜੀ ਡੈੱਡ ਬੋਡੀ ਆ, ਇੱਥੋਂ ਉਹਨਾਂ ਦੇ ਪਿੰਡ ਵੱਲ ਜਾ ਰਹੀ ਆ। ਸੋ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਆਗੂਆਂ ਦਾ ਕਹਿਣਾ ਕਿ ਲੋਕ ਇੱਥੇ ਹੀ ਰਹਿਣਗੇ, ਕਾਫਲੇ ਰਸਤੇ 'ਚੋਂ ਰਲਣਗੇ, ਰਸਤੇ 'ਚੋਂ ਰਲ ਕੇ ਵੱਡੇ ਕਾਫਲੇ ਸਮੇਤ ਉਹਨਾਂ ਦੇ ਪਿੰਡ ਬੱਲੋ ਵਿਖੇ ਪਹੁੰਚਿਆ ਜਾਵੇਗਾ। ਸੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਇਸ ਗੱਡੀ ਦੇ ਵਿੱਚ ਡੈੱਡ ਬੋਡੀ ਆ ਤੇ ਪਿੱਛੇ ਵੱਡੀ ਗਿਣਤੀ 'ਚ ਜਿਹੜੇ ਆਗੂ ਨੇ, ਉਹ ਵੀ ਜਾ ਰਹੇ ਨੇ। ਤਸਵੀਰਾਂ ਖਨੌਰੀ ਬਾਰਡਰ ਤੋਂ ਸਿੱਧੀਆਂ ਤੁਹਾਨੂੰ Central Punjab TV ਤੇ ਦਿਖਾ ਰਹੇ ਹਾਂ ਕਿ ਗਮਗੀਨ ਮਾਹੌਲ ਆ ਤੇ ਇਸ ਮਾਹੌਲ ਦੇ ਵਿੱਚ ਅੱਜ ਅੰਤਿਮ ਸੰਸਕਾਰ ਹੋਵੇਗਾ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦਾ। ਉਹਨਾਂ ਦੇ ਪਿੰਡ ਵਿਖੇ ਸੰਸਕਾਰ। ਆਗੂਆਂ ਦਾ ਕਹਿਣਾ ਕਿ ਤਕਰੀਬਨ 3 ਵਜੇ ਸੰਸਕਾਰ ਹੋਵੇਗਾ, 2, 2:15 ਵਜੇ ਉਹਨਾਂ ਦੇ ਪਿੰਡ ਪਹੁੰਚ ਜਾਣਾ ਅਤੇ ਅੰਤਿਮ ਰਸਮਾਂ ਨੇ ਜਿਹੜੀਆਂ ਪਰਿਵਾਰ ਵੱਲੋਂ ਉਹ ਕੀਤੀਆਂ ਜਾਣੀਆਂ ਨੇ ਅਤੇ ਉਸ ਤੋਂ ਬਾਅਦ ਅੰਤਿਮ ਸੰਸਕਾਰ ਹੋਵੇਗਾ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦਾ। ਸੋ ਖਨੌਰੀ ਬਾਰਡਰ ਦੀਆਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਆਗੂਆਂ ਦਾ ਕਹਿਣਾ ਕਿ ਪਾਤੜਾਂ ਹੁੰਦੇ ਹੋਏ, ਉਸ ਤੋਂ ਬਾਅਦ ਸੰਗਰੂਰ, ਸੰਗਰੂਰ ਤੋਂ ਬਾਈਪਾਸ ਹੁੰਦੇ ਹੋਏ ਜ਼ਿਲ੍ਹਾ ਬਠਿੰਡਾ 'ਚ ਦਾਖਲ ਹੋਣਗੇ ਅਤੇ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੇ ਪਿੰਡ ਪਹੁੰਚਣਗੇ। ਸੋ ਕਾਫੀ ਗਮਗੀਨ ਮਾਹੌਲ ਆ ਖਨੌਰੀ ਬਾਰਡਰ ਦਾ ਅਤੇ ਸਾਰੇ ਆਗੂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ। ਸੋ ਆਗੂਆਂ ਦਾ ਇਹ ਵੀ ਕਹਿਣਾ, ਕਿਉਂਕਿ 29 ਫਰਵਰੀ ਨੂੰ ਇੱਕ ਅਗਲਾ ਐਲਾਨ ਕਰਨਾ ਸੀ ਕਿ ਅਗਲੀ ਪਲੈਨਿੰਗ ਕਿਸਾਨਾਂ ਦੀ ਕੀ ਰਹਿਣ ਵਾਲੀ ਹੈ, ਚਾਹੇ ਉਹ ਸ਼ੰਭੂ ਬਾਰਡਰ ਹੋਵੇ, ਚਾਹੇ ਖਨੌਰੀ ਬਾਰਡਰ, ਕਿ ਅਗਲੀ ਕੀ ਪਲੈਨਿੰਗ ਰਹਿਣ ਵਾਲੀ ਆ, ਅਸੀਂ ਅੱਗੇ ਕਦੋਂ ਜਾਣਾ। ਪਰ ਉਹ ਪਲੈਨਿੰਗ ਵਾਸਤੇ ਕਿਹਾ ਕਿ ਅੰਤਿਮ ਸੰਸਕਾਰ ਤੋਂ ਬਾਅਦ ਮੀਟਿੰਗ ਕੀਤੀ ਜਾਵੇਗੀ, ਮੀਟਿੰਗ ਤੋਂ ਬਾਅਦ ਪ੍ਰੈਸ ਕਾਨਫਰੰਸ ਕਰ ਅਸੀਂ ਆਪਣੀ ਅਗਲੀ ਪਲੈਨਿੰਗ ਦੱਸਾਂਗੇ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਖਨੌਰੀ ਬਾਰਡਰ ਤੋਂ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੀ ਡੈੱਡ ਬੋਡੀ ਇੱਥੋਂ ਰਵਾਨਾ ਹੋ ਚੁੱਕੀ ਆ। ਸੋ ਹੁਣ ਡੈੱਡ ਬੋਡੀ ਉਹਨਾਂ ਦੇ ਘਰ ਪਹੁੰਚੇਗੀ, ਅੰਤਿਮ ਰਸਮਾਂ ਹੋਣਗੀਆਂ, ਉਸ ਤੋਂ ਬਾਅਦ ਸੰਸਕਾਰ ਕੀਤਾ ਜਾਵੇਗਾ।